ਸਰਕਾਰੀ ਤੌਰ ਤੇ ਜਿਹੜੀਆਂ ਨਸ਼ਾ ਡਾਕਟਰ ਵੇਚ ਰਹੇ ਆ ਡਾਇਰੈਕਟ ਬੈਠੇ ਹਸਪਤਾਲਾਂ ਸਰਕਾਰੀ 'ਚ, ਆ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ, ਤੇ ਉਹ ਗੋਲੀ ਨੇ ਇਹਦੀ ਆਹ ਹਾਲਤ ਕਰਤੀ ਅੱਜ। ਤੇ ਸਰੀਰ ਦੇ ਵਿੱਚ ਹਾਲਤ ਦੇਖ ਲਓ ਕੀ ਬਣ ਗਈ ਹੈ। ਇਹ ਸਿੱਧੋ ਸਿੱਧਾ ਸਰਕਾਰ ਵੱਲੋਂ ਕੀਤਾ ਗਿਆ ਇੱਕ ਮਰਡਰ ਹੀ ਹੈ ਇਹ।
ਬਾਈ ਜੀ, ਮੇਰੀਆਂ ਲੱਤਾਂ ਬਾਹਾਂ ਖੜਦੀਆਂ ਜਾਂਦੀਆਂ ਬਾਈ ਜੀ, ਨਾ ਕੋ ਪਚਦਾ, ਚਾਰ ਪੰਜ ਦਿਨ ਹੋ ਗਏ ਰੋਟੀ ਖਾਧੀ ਨੂੰ। ਬਾਈ ਜੀ, ਮੇਰੀ ਮਦਦ ਕਰੋ ਬਾਈ ਜੀ, ਹੱਥ ਬੰਨ੍ਹ ਕੇ ਬੇਨਤੀ ਆ ਬਾਈ ਜੀ।
ਡੈਡੀ ਕਿੱਥੇ ਤੇਰਾ?
ਪੂਰੇ ਹੋ ਗਏ ਜੀ।
ਮੰਮੀ
ਮੰਮੀ ਪੂਰੀ ਹੋ ਗਈ ਜੀ।
ਤੇ ਭੈਣ?
ਕੋਈ ਨਹੀਂ ਪੁੱਛਦਾ ਜੀ।
ਦੇਖੋ ਕੀ ਹਾਲਤ ਹੈ ਜੀ, ਜਮਾਂ ਹੀ ਪਿੰਜਰ ਬਣ ਗਿਆ ਪਿਆ ਜੀ।
ਅੱਗੇ ਉਹ ਵੀ ਉਹਦੇ ਕਰਕੇ ਬਚਿਆ ਹੋਣਾ ਜੀ, ਮੇਰਾ ਕੋਈ ਨਹੀਂ, ਮੈਂ ਇਕੱਲਾ। ਪਾਣੀ ਆ
ਕੋਈ ਨਹੀਂ ਸੀ ਪੁੱਛਦਾ ਪਾਣੀ। ਪ੍ਰਦੀਪ ਵੀਰਾ ਇੱਕੋ ਹੀ ਗੱਲ ਕਹਿ ਰਿਹਾ ਬਾਰ-ਬਾਰ,
ਕੋਈ ਨਹੀਂ।
ਕੋਈ ਨਹੀਂ ਮੇਰਾ।
ਮੈਨੂੰ ਕੋਈ ਸਾਂਭਣ ਵਾਲਾ ਹੈ ਨਹੀਂ, ਮੇਰਾ ਕੋਈ ਮਾਂ ਪਿਓ ਹੈ ਨਹੀਂ, ਉੱਤੇ ਹੀ ਲੈਟਰਿਨ ਬਾਥਰੂਮ ਕੋਈ ਮੇਰੀ ਜ਼ਿੰਦਗੀ ਨਹੀਂ, ਨਰਕ ਬਣੀ ਹੋਈ ਆ। ਮੈਨੂੰ ਭਲਾਈ ਗੁਰੂ ਜੀ, ਮੈਨੂੰ ਇੱਥੋਂ ਕੱਢ ਲਓ ਜੀ ਨਰਕ ਚੋਂ। ਮੈਨੂੰ ਕੋਈ ਸਾਂਭਣ ਵਾਲਾ ਹੈ ਨਹੀਂ ਗਾ ਜੀ, ਮੈਂ ਬਹੁਤ ਔਖਾ ਜੀ, ਮੈਂ ਨਰਕ ਚ ਹਾਂ ਜੀ, ਮੈਂ ਮਰ ਜੂੰਗਾ ਜੀ, ਮੇਰੀ ਲੱਤ ਗਲ ਗਈ ਜੀ। ਬਾਈ ਜੀ, ਮੈਨੂੰ ਚੱਕ ਲਓ ਜੀ। ਬਾਈ ਜੀ, ਮੈਂ ਬਹੁਤ ਔਖਾ ਜੀ। ਬਾਈ ਜੀ, ਬਾਈ ਜੀ, ਬਹੁਤ ਔਖਾ ਜੀ, ਮੇਰਾ ਕੋਈ ਹੈ ਨਹੀਂ ਗਾ ਜੀ, ਮੈਨੂੰ ਸਾਂਭਣ ਵਾਲਾ ਹੈ ਨਹੀਂ ਗਾ। ਮਹੀਨੇ ਹੋ ਗਏ ਮੰਜੇ ਤੇ ਪਏ ਨੂੰ ਜੀ, ਉੱਤੇ ਹੀ ਸਾਰਾ ਕੁਝ ਆ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ ਬਾਈ? ਸਤਿ ਸ਼੍ਰੀ ਅਕਾਲ। ਹੋਰ ਵੀ ਕਿਹੜਾ ਪਿੰਡ ਆਪਣਾ? ਕਿਲੀ ਚਹਿਲਾਂ। ਤੇ ਉੱਥੋਂ ਹੀ ਪਿੰਡੋਂ ਲਿਆਂਦਾ ਮੁੰਡਾ ਜੀ? ਠੀਕ ਆ ਵੀਰੇ, ਬੜੀ ਮਾੜੀ ਹਾਲਤ 'ਚ ਪਿਆ ਸੀ ਯਾਰ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਬਣਾਈ ਫਿਰਦਾ ਤੂੰ ਆਪਦਾ? ਹੈਂ?
ਮੇਰੀ ਜਾਨ ਬਚਾ ਲਓ ਜੀ, ਮੈਂ ਮਰ ਜੂੰਗਾ ਜੀ,
ਉਹ ਬਚਾਉਣ ਵਾਲਾ ਤਾਂ ਉਹ ਉੱਪਰ ਵਾਲਾ ਬੰਦਾ ਕੌਣ ਆ ਭਾਈ? ਹੂੰ
ਮੈਂ ਮਰ ਜੂੰਗਾ ਜੀ, ਮੈਨੂੰ ਕਿਤੋਂ ਲੈਣਾ ਜੀ।
ਨਹੀਂ ਮਰਨ ਦਿੰਦੇ ਤੈਨੂੰ। ਜੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਜਿੰਨੇ ਸਵਾਸ ਲਿਖਿਆ ਉਹਨੇ ਪੂਰੇ ਕਰਨੇ ਆ, ਫਿਕਰ ਨਾ ਕਰ ਤੂੰ।
ਮੇਰੇ ਪਾਣੀ ਦੀ ਖਤਮ ਹੈ ਜੀ।
ਕੋਈ ਨਾ ਵੀਰੇ, ਆਪਾਂ ਡਾਕਟਰ ਨਾਲ ਗੱਲ ਕਰਦੇ ਆਂ। ਤੇਰਾ ਨਾਂ ਕੀ ਹੈ ਵੀਰੇ?
ਪ੍ਰਦੀਪ ਹੈ ਜੀ।
ਪ੍ਰਦੀਪ ਸਿੰਘ। ਡੈਡੀ ਕਿੱਥੇ ਤੇਰਾ?
ਪੂਰੇ ਹੋ ਗਏ ਜੀ।
ਮੰਮੀ
ਮੰਮੀ ਪੂਰੀ ਹੋ ਗਈ ਜੀ।
ਤੇ ਭੈਣ,
ਕੋਈ ਨਹੀਂ ਪੁੱਛਦਾ ਜੀ, ਭਰਾ ਵੀ ਨਹੀਂ ਪੁੱਛਦਾ ਜੀ।
ਭਰਾ
ਜਿੰਨੀ ਜੋਕਰਾ ਹੈਗਾ ਉਹਨੇ ਜੋਕਰਾ ਕਰੀ ਜਾਂਦਾ ਜੀ।
ਤੇ ਕਾਹਤੋਂ ਨਹੀਂ ਪੁੱਛਦੇ? ਪਹਿਲਾਂ ਤੂੰ ਨਸ਼ੇ ਕਰਦਾ ਸੀ,
ਪਹਿਲਾਂ ਕਿੱਥੇ ਸੀਗਾ ਜੀ, ਪਹਿਲਾਂ ਲੱਗਿਆ ਸੀਗਾ ਜੀ।
ਜਦੋਂ ਤੇਰੇ ਹੱਡ ਪੈਰ ਚੱਲਦੇ ਉਦੋਂ ਤੂੰ ਵੀ ਨਹੀਂ ਕਿਸੇ ਨੂੰ ਪੁੱਛਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੋਗਾ ਜ਼ਿਲ੍ਹਾ ਤੇ ਪਿੰਡ ਕਿਲੀ ਚਹਿਲਾਂ, ਉੱਥੋਂ ਪਹੁੰਚੇ ਆ ਬਾਈ ਹੁਣੀ ਲੈ ਕੇ। ਵੀਰ ਦਾ ਨਾਮ ਪ੍ਰਦੀਪ ਸਿੰਘ ਆ। ਪ੍ਰਦੀਪ ਇੰਨੀ ਮਾੜੀ ਹਾਲਤ ਦੇ ਵਿੱਚ ਆ, ਇਸ ਟਾਈਮ ਆਕਸੀਜਨ ਵੀ ਪੂਰੀ ਨਹੀਂ, ਸਰਕੂਲੇਸ਼ਨ ਵੀ ਘੱਟ ਆ, ਸਾਹ ਲੈਣ 'ਚ ਵੀ ਪਰੇਸ਼ਾਨੀ ਆ ਰਹੀ ਆ, ਪੈਰਾਂ ਤੇ ਜ਼ਖਮ ਆ ਬਹੁਤ ਵੱਡੇ, ਹੱਡੀਆਂ ਦਾ ਪਿੰਜਰ ਬਣਿਆ ਪਿਆ ਘਰ 'ਚ, ਇਕੱਲਾ ਹੀ ਘਰ 'ਚ ਪਿਆ। ਮਾਂ ਪਿਓ ਦੀ ਮੌਤ ਹੋ ਚੁੱਕੀ ਆ, ਭੈਣ ਭਰਾ ਕੋਈ ਵੀ ਨੇੜੇ ਨਹੀਂ ਲੱਗ ਰਿਹਾ। ਤੇ ਇਹ ਅੱਜ ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਹਾਲਾਤ ਆ, ਜਿੱਥੇ ਜਾਨਵਰ ਵੀ ਲਵਾਰਸ ਨਹੀਂ ਸੀ ਹੁੰਦਾ, ਅੱਜ ਉਹਨਾਂ ਪਿੰਡਾਂ ਦੇ ਵਿੱਚ ਇਨਸਾਨ ਲਵਾਰਸਾਂ ਵਾਂਗ ਪਏ ਆਪਣੇ ਹੀ ਘਰ ਦੇ ਵਿੱਚ ਨਰਕ ਕੱਟ ਰਹੇ ਆ। ਪਰ ਉੱਥੇ ਕੁਝ ਚੰਗੇ ਲੋਕ ਵੀ ਆ ਜਿਹੜੇ ਆਪਣਾ ਅੱਜ ਵੀ ਫਰਜ਼ ਨਿਭਾਉਣਾ ਜਾਣਦੇ ਨੇ। ਕਿਲੀ ਚਹਿਲ ਪਿੰਡ ਆ, ਮੋਗੇ ਜ਼ਿਲ੍ਹੇ ਦਾ, ਬੜਾ ਸਿਰ ਕੱਢ ਪਿੰਡ ਆ। ਉਸ ਪਿੰਡ ਤੋਂ ਬਾਈ ਹੁਣੀ ਲੈ ਕੇ ਆਏ ਨੇ। ਵੀਰੇ ਤੁਹਾਡਾ ਕੀ ਨਾਂ?
ਜਸਪਾਲ ਸਿੰਘ।
ਜਸਪਾਲ ਸਿੰਘ। ਵੀਰੇ?
ਬਲਜੀਤ ਸਿੰਘ।
ਬਲਜੀਤ ਸਿੰਘ।
ਜਸਪ੍ਰੀਤ ਸਿੰਘ।
ਜਸ ਸੁਖਦੇਵ ਸਿੰਘ।
ਸੁਖਦੇਵ ਸੁਖਦੇਵ ਸਿੰਘ।
ਇਹ ਚਾਰੋਂ ਵੀਰ ਪ੍ਰਦੀਪ ਨੂੰ ਇੱਥੇ ਲੈ ਕੇ ਆਏ ਨੇ। ਚੱਕੋ ਡਾਕਟਰ ਸਾਹਿਬ, ਕੱਢੋ ਬਾਹਰ, ਪਾਓ ਸਟ੍ਰੈਚਰ ਤੇ।
ਸ਼ੂਗਰ ਦੋ ਸੌ ਨੱਬੇ।
ਦੋ ਸੌ ਨੱਬੇ।
जी, फास्टिंग सुबह कुछ नहीं खा रखा।
ਪ੍ਰਦੀਪ, ਸ਼ੂਗਰ ਵੀ ਹੈ ਤੈਨੂੰ?
ਹਾਂਜੀ, ਸ਼ੁਕਰ ਹੈ।
ਕੋਈ ਨਾ, ਕੋਈ ਨਾ। ਦੇਖੋ ਕੀ ਹਾਲਤ ਸੀ, ਜਮਾਂ ਹੀ ਪਿੰਜਰ ਬਣ ਗਿਆ ਪਿਆ ਜੀ। ਬਈ ਇਦਾਂ ਦੀ ਹਾਲਤ ਕਿਉਂ ਹੋ ਗਈ? ਇਹਦੇ ਘਰ ਦੇ ਹੈ ਨਹੀਂ ਸੀ ਕੋਈ ਹੋਰ?
ਘਰੇ ਹੈ ਨਹੀਂ ਜੀ, ਹੈ ਨਹੀਂ ਜੀ। ਇਹਦਾ ਭਾਈ ਆ, ਉਹ ਉਹਦੇ ਫੈਮਿਲੀ ਅਲੱਗ ਜੀ, ਤੇ ਦਿਹਾੜੀਦਾਰ ਬੰਦਾ ਉਹ ਵੀ।
ਇਹਦਾ ਭਰਾ ਜੀ, ਇਹ ਮੁੰਡਾ ਹੈ ਤਾਂ ਭਰਾ ਹੀ ਆ। ਇਹ ਦਿਹਾੜੀਦਾਰ ਕਰ ਹਾਂਜੀ, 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 ਭਰਾ ਹੀ।
ਇਹ ਤੂੰ ਭਰਾ ਹੀ ਆ? ਠੀਕ ਆ।
ਮੈਂ ਦਿਹਾੜੀ ਕਰਦਾ ਸੀ, ਪਿੰਡੋਂ ਹੀ ਦਵਾਈ ਦਵਾਈ ਦਵਾ ਲੈਂਦੇ ਸੀਗੇ
ਪਿੰਡੋਂ ਦਵਾਈ ਦਵਾਈ ਮਾੜੀ ਮੋਟੀ ਦਵਾਈ ਜਾਂਦਾ ਸੀਗਾ ਜੀ।
ਹੂੰ
ਜਾਂ ਢੁੱਡੀ ਕੇ ਰੱਖਿਆ ਪੰਜ ਚਾਰ ਦਿਨ ਉਹਨਾਂ ਨੇ ਸਰਕਾਰੀ ਹੱਥ ਪੈਸਾ
ਸਰਕਾਰੀ ਹਸਪੀਟਲ ਲੈ ਕੇ ਜਾਂਦੇ।
ਹੂੰ ਇਹ ਹੋਇਆ ਕੀ ਹੈ ਡਾਕਟਰ ਇਹਨੂੰ?
ਧੇਲਾ ਹੈ ਨਹੀਂ। ਹਾਂ, ਸ਼ੂਗਰ ਸੀ, ਸ਼ੂਗਰ।
ਤੇ ਪਹਿਲਾਂ ਇਹ ਵੀ ਨਸ਼ੇ ਖੂਬ ਕਰਦਾ ਸੀ?
ਹਾਂਜੀ ਹਾਂਜੀ ਹਾਂਜੀ, ਕਰਦਾ ਸੀ, ਕਰਦਾ ਸੀ।
ਪਹਿਲਾਂ ਇਹ ਨਸ਼ਾ ਕਰਦਾ ਸੀ ਜ਼ਿਆਦਾ? ਠੀਕ ਹੈ ਜੀ। ਕੀ ਕਰਦਾ ਸੀ ਨਸ਼ਾ?
ਮੈਂ ਨਸ਼ਾ ਗੋਲੀਆਂ ਗਾਲੀਆਂ ਹੋਰ ਬਸ।
ਹੁਣ ਵੀ ਖਾਂਦਾ ਗੋਲੀ?
ਹਾਂਜੀ।
ਹੁਣ ਵੀ ਖਾਂਦਾ ਗੋਲੀ?
ਹਾਂਜੀ, ਖਾਂਦਾ।
ਕਿੰਨੀਆਂ ਗੋਲੀਆਂ ਖਾਂਦਾ ਜੀਭ ਥੱਲੇ ਰੱਖਣ ਵਾਲੀਆਂ?
ਦੱਸ ਦੇ, ਦੱਸ।
ਅੱਧੇ ਖਾਣਾ ਅੱਧੇ, ਉਹ ਵੀ ਉਹਦੇ ਕਰਕੇ ਬਚਿਆ ਹੋਣਾ ਜੀ, ਮੇਰਾ ਕੋਈ ਨਹੀਂ, ਮੈਂ ਇਕੱਲਾ ਪਾਣੀ ਆਸਰੇ।
ਕੋਈ ਨਹੀਂ, ਕੋਈ ਨਹੀਂ ਪ੍ਰਦੀਪ, ਹੋ ਜਾਣਾ ਠੀਕ।
ਕੋਈ ਨਾ, ਕੋਈ ਨਾ।
ਹਾਂ, ਅੱਕੜਾ।
ਕਿੰਨੇ ਭੈਣ ਭਰਾ ਮਾ ਤੁਸੀਂ? ਹੈ ਕਿੰਨੇ ਭੈਣ ਭਰਾ?
ਤਿੰਨ ਆ ਜੀ।
ਤਿੰਨ ਭਰਾ,
ਹਾਂਜੀ, ਨਹੀਂ, ਦੋ ਭਰਾ।
ਤੁਸੀਂ ਦੋਨੇ ਹੀ ਹੋ, ਇੱਕ ਭੈਣ।
ਹਾਂਜੀ, ਦੋਨੇ ਹੀ ਆ। ਭੈਣ ਆ ਜੀ।
ਮੈਂ ਇਕੱਲਾ
ਇਸ ਤਰ੍ਹਾਂ ਦੇ ਮੈਂ ਲੋਕ ਆ ਜਿਹੜੇ ਪਿੰਡ ਵਾਲਿਆਂ ਨੇ ਵੀ ਨਹੀਂ ਕਿਸੇ ਨੇ ਬਾਂਹ ਫੜੀ ਪਈ, ਸਰਪੰਚ ਨੇ, ਕਿਸੇ ਨੇ, ਕਿ ਕੋਈ ਨਹੀਂ ਗਏ ਤੁਸੀਂ ਫਿਰ?
ਨਹੀਂ ਜੀ, ਨਹੀਂ। ਆਈ ਵੀਰਾ ਜਿਹੜਾ ਲਈ ਫਿਰਦਾ।
ਨਹੀਂ, ਪਿੰਡ ਦੀ ਪੰਚਾਇਤ ਵੱਲੋਂ ਜਾਂ ਹੁਣ ਵੋਟਾਂ ਦਾ ਦੌਰ ਚੱਲਦਾ, ਕੋਈ ਹੋਰ ਕਿਸੇ ਵੱਲੋਂ?
ਕੋਈ ਕੋਈ ਮਦਦ ਨਹੀਂ ਹੋਈ, ਕੋਈ ਨਹੀਂ, ਕਿਸੇ ਨੇ ਮਦਦ ਨਹੀਂ ਕੀਤੀ ਸਾਰਿਆਂ ਨੇ।
ਅੱਛਾ ਜੀ,
ਅਸੀਂ ਤਾਂ ਜੀ ਮਿੰਨਤਾਂ ਕਰ ਕਰ ਵੀ ਦੇਖ ਲਿਆ।
ਕੋਈ ਪਾਣੀ ਵੀ ਨਹੀਂ ਪੁੱਛਦਾ ਸੀਗਾ ਜੀ, ਚਾਦਰਾਂ ਥੱਲੇ ਪਿਆ ਸੀਗਾ ਜੀ।
ਮੈਂ ਦੇਖਿਆ ਵੀਰੇ
ਚਲ ਕੋਈ।
ਸਮਾਨ ਬਣੀ
ਤੇਰਾ ਹਾਲ, ਵੀਡੀਓ ਭੇਜੀ ਸੀ ਵੀਰੇ ਨੇ, ਚਾਦਰਾਂ ਥੱਲੇ ਪਿਆ ਸੀ,
ਉਹਦਾ ਟੀਨਾਂ ਹੀ ਟੀਨਾਂ ਹੀ ਥੱਲੇ ਪਿਆ ਉੱਥੇ ਗਰਮੀ ਚ ਜੀ।
ਹਾਂਜੀ ਹਾਂਜੀ, ਟੀਨਾਂ ਦਾ। ਚਲ ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ ਸੀ ਪੁੱਛਦਾ ਪਾਣੀ।
ਨਹੀਂ।
ਵਾਹਿਗੁਰੂ।
ਮੈਂ ਦਿਹਾੜੀ ਚਲਿਆ ਜਾਂਦਾ ਸੀ।
ਤੇਰੇ ਬੱਚੇ?
ਬੱਚੇ ਮੇਰੇ ਮੁੰਡੇ ਦੀ ਡੈਥ ਹੋ ਗਈ, ਛੋਟਾ ਜਿਹਾ ਨੌ ਮਹੀਨੇ ਦਾ, ਘਰ ਵਾਲੀ ਹੁਣ ਘਰੇ ਆ।
ਹੂੰ। ਪ੍ਰਦੀਪ ਵੀਰਾ ਇੱਕੋ ਹੀ ਗੱਲ ਕਹਿ ਰਿਹਾ ਬਾਰ-ਬਾਰ,
ਕੋਈ ਨਹੀਂ, ਮੇਰਾ ਕੋਈ ਨਹੀਂ ਗਾ।
ਕੋਈ ਨਹੀਂ ਮੇਰਾ, ਪਾਣੀ ਵੀ ਨਹੀਂ ਕਿਸੇ ਨੇ ਪਿਲਾਇਆ। ਲੋਹੇ ਦੀਆਂ ਚਾਦਰਾਂ ਥੱਲੇ, ਟੀਨਾਂ ਥੱਲੇ, ਜਿਹੜੀਆਂ ਖੁਦ ਤਪੀ ਜਾਂਦੀਆਂ ਤਵੀ ਵਾਂਗੂ, ਉਹਨਾਂ ਥੱਲੇ ਐਂ ਪਿਆ ਸੀ ਜਿਵੇਂ ਚੁਰ ਦੇ ਵਿੱਚ ਬੰਦਾ ਪੈ ਜਾਵੇ। ਪਰ ਅੱਜ ਪ੍ਰੋਬਲਮ ਇਹ ਨਹੀਂ ਹੈਗੀ ਵੀ ਪ੍ਰਦੀਪ ਸਿੰਘ ਦੇ ਜੋ ਹਾਲਾਤ ਬਣੇ ਆ, ਪ੍ਰੋਬਲਮ ਇਹ ਆ ਵੀ ਅੱਜ ਸਾਡੇ ਸਮਾਜ ਦੇ ਕਿੱਦਾਂ ਦੇ ਹਾਲਾਤ ਬਣਦੇ ਜਾਂਦੇ। ਦੇਖੋ ਕਿੱਡੀ ਤਰਾਸਦੀ ਆ। ਇਹ ਬਿਮਾਰੀ ਨਹੀਂ, ਗਰੀਬੀ ਆ। ਇਹ ਜਿਹੜੀ ਆ ਹਾਲਤ ਹੈ ਇਹਦੀ, ਆ ਸਰੀਰ ਜਿਹੜਾ ਪਿਆ, ਇਹ ਸਰੀਰ ਨਹੀਂ ਇਨਸਾਨ ਦਾ ਨਹੀਂ, ਇਹ ਗਰੀਬੀ ਦਾ। ਗਰੀਬੀ ਆਪਣੇ ਆਪ 'ਚ ਇੱਕ ਵੱਡੀ ਬਿਮਾਰੀ ਆ। ਹੁਣ ਇਹੀ ਚਾਰ ਛਿੱਲੜ ਹੁੰਦੇ ਇਹਨਾਂ ਕੋਲੇ, ਇਹ ਵੀ ਕਿਸੇ ਵੱਡੇ ਹਸਪਤਾਲ ਜਾ ਕੇ ਇਲਾਜ ਕਰਾ ਲੈਂਦੇ, ਚੰਗੀ ਖੁਰਾਕ ਖਾਂਦੇ ਜਾਂ ਪਰ
ਨਾਈਨਟੀ ਥ੍ਰੀ ਇੱਕ ਸੌ ਅੱਠ ਆ ਗਿਆ।
ਇੱਕ ਸਰਕਾਰੀ ਤੌਰ ਤੇ ਜਿਹੜੀਆਂ ਨਸ਼ਾ ਡਾਕਟਰ ਵੇਚ ਰਹੇ ਆ ਡਾਇਰੈਕਟ ਬੈਠੇ ਹਸਪਤਾਲਾਂ ਸਰਕਾਰੀ 'ਚ, ਆ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ, ਆਹ ਜ਼ਖਮ ਉਹਦੇ ਨਾਲ ਹੋਏ ਹੋਏ ਆ, ਉਹਨੇ ਲੀਵਰ ਹੀ ਖਤਮ ਕਰਤਾ ਇਹਦਾ। ਉਹ ਜੀਭ ਥੱਲੇ ਵਾਲੀਆਂ ਗੋਲੀਆਂ ਇੰਨੀਆਂ ਜ਼ਿਆਦਾ ਖਤਰਨਾਕ ਆ, ਮੰਨ ਲਓ ਚਿੱਟੇ ਦੀ ਵੀ ਉਹ ਮਾਂ ਆ ਗੋਲੀ। ਤੇ ਜਿਹੜੇ ਪੰਜਾਬ ਦੇ ਵਿੱਚ ਬੰਦੇ ਪੋਸਤ ਖਾਂਦੇ ਸੀ, ਉਹ ਗੋਲੀਆਂ ਤੇ ਲੱਗ ਗਏ, ਤੇ ਉਹ ਗੋਲੀਆਂ ਕਈ ਤਾਂ ਚਾਰ ਚਾਰ ਪੰਜ ਪੰਜ ਗੋਲੀਆਂ ਜੀਭ ਥੱਲੇ ਰੱਖ ਲੈਂਦੇ ਆ।
ਨਾਈਨਟੀ ਟੂ ਇੱਕ ਸੌ।
ਜਦੋਂ ਸਰੀਰ ਝੱਲਦਾ ਹੌਲੀ ਹੌਲੀ ਉਹ ਸਰੀਰ ਨੂੰ ਅੰਦਰੋਂ ਖਤਮ ਕਰ ਦਿੰਦੀ ਆ, ਨਿਚੋੜ ਦਿੰਦੀ ਆ, ਫਿਰ ਸਰੀਰ ਗੋਲੀ ਵੀ ਨਹੀਂ ਝੱਲਣੋਂ ਝੱਲਦਾ। ਹੁਣ ਅੱਧੀ ਗੋਲੀ ਖਾਂਦਾ ਪ੍ਰਦੀਪ, ਤੇ ਸਰੀਰ ਦੇ ਵਿੱਚ ਹਾਲਤ ਦੇਖ ਲਓ ਕੀ ਬਣ ਗਈ ਆ।
ਤੇ ਇਹ ਸਿੱਧੋ ਸਿੱਧਾ ਸਰਕਾਰ ਵੱਲੋਂ ਕੀਤਾ ਗਿਆ ਇੱਕ ਮਰਡਰ ਹੀ ਆ ਇਹ, ਕਿਉਂਕਿ ਜਿਹੜੀਆਂ ਉਹ ਸਰਕਾਰੀ ਤੌਰ ਤੇ ਗੋਲੀਆਂ ਵੇਚੀਆਂ ਜਾਂਦੀਆਂ, ਉੱਥੇ ਦਿੱਤੀਆਂ ਜਾਂਦੀਆਂ ਫ੍ਰੀ ਵਾਂਗੂ ਐਂ ਵੰਡੇ ਜਾਂਦੇ ਆ ਰਿਉੜੀਆਂ, ਉਹ ਨਿਰੀ ਜ਼ਹਿਰ ਆ। ਤੇ ਉਹ ਇਹਨਾਂ ਮਜ਼ਦੂਰ ਕਲਾਸ ਲੋਕਾਂ ਤੇ, ਗਰੀਬਾਂ ਤੇ ਬਹੁਤ ਮਾੜਾ ਅਸਰ ਪਾਉਂਦੀ ਆ, ਕਿਉਂਕਿ ਖੁਰਾਕ ਉਨੀ ਹੈ ਨਹੀਂ, ਗੋਲੀਆਂ ਖਾ ਕੇ ਫਿਰ ਦਿਹਾੜੀ ਤੇ ਜਾਣਾ, ਫਿਰ ਜਿਹਦੇ ਗਾਂਹ ਦਿਹਾੜੀ ਜਾਣਾ ਉਹਨੇ ਵੀ ਪੂਰਾ ਟੈ- ਕੰਮ ਲੈਣਾ ਠੋਕ ਕੇ, ਤਾਂ ਫਿਰ ਆਹ ਹਾਲਾਤ ਹੌਲੀ ਹੌਲੀ ਬਣ ਜਾਂਦੇ ਜੋ ਅੱਜ ਪ੍ਰਦੀਪ ਦੇ ਬਣ ਗਏ। ਕਿੰਨੇ ਕੁ ਟਾਈਮ ਤੋਂ ਬਾਈ ਇਹ ਪਿਆ ਮੰਜੇ ਤੇ
ਹੁਣ ਹੋ ਗਈ ਤਿੰਨ ਚਾਰ ਮਹੀਨੇ ਆਹ ਹਾਲਾਤ।
ਇਸ ਹਾਲਤ 'ਚ ਪਏ ਨੂੰ? ਪਰ ਇਹ ਬੜੀ ਤਰਾਸਦੀ ਆ ਵੀ ਬਾਈ ਦੀ ਆਪਣੇ ਨਗਰ ਖੇੜੇ ਵਿੱਚ ਵੀ ਮਦਦ ਨਹੀਂ ਹੁੰਦੀ। ਦੇਖੋ, ਅੱਗੇ ਲੋਕ ਇੱਕ ਦੂਜੇ ਦੀ ਬਾਹਾਂ ਬਣਦੇ ਸੀਗੇ, ਇੱਕ ਦੂਜੇ ਦਾ ਸਾਥ ਦਿੰਦੇ ਸੀਗੇ, ਅੱਜ ਕੋਈ ਕਿਸੇ ਦਾ ਬੇਲੀ ਨਹੀਂ ਪਾਈ। ਤੇ ਹੁਣ ਪ੍ਰਦੀਪ ਦੀ ਸਿਹਤਯਾਬੀ ਲਈ ਸਾਰੇ ਭੈਣ ਭਰਾ ਅਰਦਾਸ ਕਰਿਓ ਇਹ ਵੀ ਠੀਕ ਹੋ ਜਾਵੇ, ਠੀਕ ਹੋ ਕੇ ਆਪਣੇ ਜਿਉਣ ਜੋਗਾ ਹੋ ਜਾਵੇ, ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜਾਵੇ ਬਾਈ।
ਮੇਰੀ ਗੱਲ ਹੈ, ਕੋਈ ਮੇਰੀ ਜਾਨ ਬਚਾ ਲਓ, ਮੈਂ ਕਿ ਵਕਤ ਕੱਲਾ,
ਕੋਈ ਨਾ, ਅਸੀਂ ਕੌਣ ਆ ਬਚਾਉਣ ਵਾਲੇ? ਉਹ ਆ ਬਾਬਾ ਨਾਨਕ, ਹਨਾ?
ਇਹ ਵਕਤ ਕੱਲਾ।
ਇੱਥੇ ਸਾਡੇ ਕੋਲ ਰਹਿ ਕੇ ਸੇਵਾ ਕਰਾਉਣੀ ਹੈ ਨਾ ਬਾਅਦ ਚ।
ਹਾਂਜੀ, ਮੈਂ ਕਿਤੇ ਨਹੀਂ ਜਾਂਦਾ, ਮੈਂ ਸੇਵਾ ਕਰੂੰਗਾ।
ਵਾਹਿਗੁਰੂ। ਵੀਰੇ ਨੇ ਜਿਵੇਂ ਦੱਸਿਆ, ਟਰੱਕ ਡਰਾਈਵਰ ਸੀ ਪੇਸ਼ੇ ਤੋਂ, ਚੌਦਾਂ ਪੰਦਰਾਂ ਸਾਲ ਦੀ ਉਮਰ 'ਚ ਹੀ ਟਰੱਕ ਚਲਾਉਣ ਲੱਗ ਗਿਆ ਸੀ ਤੇ ਟਰੱਕ ਚਲਾਉਂਦੇ ਸਮੇਂ ਡੋਡੇ ਪੋਸਤ ਖਾਣ ਲੱਗਾ ਤੇ ਉਦੋਂ ਹੱਡ ਪੈਰ ਚੱਲਦੇ ਸੀ ਵਧੀਆ, ਚਾਰ ਪੈਸੇ ਬਣਦੇ ਸੀ, ਡੋਡੇ ਖਾਈ ਗਿਆ। ਹੁਣ ਟਰੱਕ ਚਲਾਉਣ ਤੋਂ ਵੀ ਅਪ ਰਹਿ ਗਿਆ ਤੇ ਫਿਰ ਗੋਲੀ ਖਾਣ ਲੱਗ ਗਿਆ ਜਿਹੜੀ ਜੀਭ ਥੱਲੇ ਰੱਖਣ ਵਾਲੀ ਹੈ, ਤੇ ਉਹ ਗੋਲੀ ਨੇ ਇਹਦੀ ਆਹ ਹਾਲਤ ਕਰਤੀ, ਅੱਜ ਹੱਡੀਆਂ ਦਾ ਪਿੰਜਰ ਬਣਾਤਾ ਪ੍ਰਦੀਪ, ਜਿਹਦਾ ਐਡਾ ਸਰੀਰ ਸੀ ਤਕੜਾ, ਲੁੱਗ ਲੁੱਗ ਕਰਦਾ, ਕੰਨਾਂ 'ਚ ਨੱਤੀ ਪਾਈ ਹੋਈ ਆ, ਪੂਰਾ ਸ਼ੌਕੀਨ ਸੀ ਇਹ ਮੁੰਡਾ, ਪਰ ਅੱਜ ਪੱਚੀ ਕਿਲੋ ਦੀਆਂ ਹੱਡੀਆਂ ਰਹਿ ਗਈਆਂ। ਜਦੋਂ ਕੋਈ ਗਰੀਬ ਇਸ ਹਾਲਤ 'ਚ ਚਲੇ ਜਾਂਦਾ, ਡਿੱਗ ਪੈਂਦਾ ਕਿ ਵੀ ਉਹਨੂੰ ਕੋਈ ਉਠਾਉਂਦਾ ਨਹੀਂ ਭਰਾਵੋ, ਕੋਈ ਨਹੀਂ ਪੁੱਛਦਾ ਆ ਕੇ, ਕੋਈ ਨਹੀਂ ਕਹਿੰਦਾ ਕਿ ਵੀ ਪ੍ਰਦੀਪ ਚੱਲ ਤੇਰਾ ਇਲਾਜ ਕਰਾਈਏ। ਕਮੀਆਂ ਪਹਿਲਾਂ ਦੇਖਣ ਲੱਗ ਜਾਂਦੇ ਆ ਵੀ ਇਹ ਤਾਂ ਗੋਲੀ ਖਾਂਦਾ ਵਾ ਜੀ, ਇਹ ਤਾਂ ਨਸ਼ੇ ਕਰਦਾ ਜੀ।
ਤੇ ਤੂੰ ਚੱਕ ਕੇ ਪਾਈ, ਤੂੰ ਚੱਕ ਕੇ ਪਾਈ।
ਦੇਖੋ, ਕਮੀਆਂ ਦੇ ਤਾਂ ਅਸੀਂ ਸਾਰੇ ਹੀ ਭਰੇ ਪਏ ਆ। ਤੇ ਪ੍ਰਦੀਪ ਸਿੰਘ ਦੀ ਲੱਤ ਗਲੀ ਪਈ ਆ ਸਾਰੀ, ਉੱਤੇ ਕੱਪੜੇ ਗੰਦੇ, ਲੀਰਾਂ ਬੰਨੀਆਂ ਹੋਈਆਂ ਵਾ, ਪਜਾਮਾ ਪਜੂਮਾ ਪਾੜ ਕੇ ਬੰਨੀ ਫਿਰਦਾ ਵਿਚਾਰਾ, ਤੇ ਕੋਈ ਸਾਂਭਣ ਵਾਲਾ ਨਹੀਂ ਗਾ। ਇੱਕ ਭੈਣ ਆ ਤੇ ਦੋ ਭਰਾ ਵਾ। ਆ ਭਰਾ ਖੜਾ ਕੋਲੇ, ਇਹ ਵੀ ਦਿਹਾੜੀ ਕਰਦਾ, ਮਜ਼ਦੂਰੀ ਕਰਦਾ। ਇਹ ਕਹਿੰਦਾ ਮੈਂ ਤਾਂ ਰੋਟੀ ਕੋਈ ਦੇ ਸਕਦਾ ਸੀ। ਸਰਕਾਰੀ ਹਸਪਤਾਲ 'ਚ ਲੈ ਕੇ ਗਏ ਸੀਗੇ ਤੇ ਸਰਕਾਰੀ ਹਸਪਤਾਲ ਵਾਲਿਆਂ ਨੇ ਦੋ ਚਾਰ ਦਿਨ ਰੱਖ ਕੇ ਛੁੱਟੀ ਦੇ ਦਿੱਤੀ।
ਤੇ ਫੇਰ ਘਰੇ ਪਿਆ ਤੜਫੀ ਜਾਂਦਾ ਸੀ। ਬਸ ਕਰਿਓ ਅਰਦਾਸ, ਇਹ ਵੀਰ ਤੰਦਰੁਸਤ ਹੋ ਜਾਵੇ। ਕਹਿੰਦਾ ਵੀਰੇ ਮੈਂ ਇੱਥੇ ਰਹਿ ਕੇ ਸੇਵਾ ਕਰਾਊਂ, ਬਸ ਮੈਨੂੰ ਬਚਾ ਲਓ। ਕਰਿਓ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।